ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ Pro Prime News ਦੇ ਨਾਲ ਤੇ ਮੈਂ ਤੁਹਾਡਾ ਦੋਸਤ ਕਰਨ ਬਰਾੜ। ਦੋ ਹਜ਼ਾਰ ਪੰਦਰਾਂ ਦੇ ਵਿੱਚ Beadbi Kand ਹੁੰਦਾ, ਪਰ ਉਸ ਤੋਂ ਬਾਅਦ ਸਿੱਖ ਸੰਗਤਾਂ ਵੱਲੋਂ ਲਗਾਤਾਰ Insaaf ਦੀ ਮੰਗ ਕੀਤੀ ਜਾਂਦੀ ਹੈ, ਪਰ ਕੀ ਦੇਖਿਆ ਜਾਵੇ ਤਾਂ ਅ, ਤਿੰਨ ਸਰਕਾਰਾਂ ਜਿਹੜੀਆਂ ਬਦਲ ਚੁੱਕੀਆਂ ਨੇ, ਚਾਰ ਮੁੱਖ ਮੰਤਰੀ ਬਦਲ ਚੁੱਕੇ ਨੇ, ਪਰ Insaaf ਹਜੇ ਤੱਕ ਨਹੀਂ ਮਿਲਿਆ। ਤੇ ਉਸੇ ਦੇ ਰੋਸ ਦੇ ਵਜੋਂ ਅੱਜ ਚੌਦਾਂ ਅਕਤੂਬਰ ਨੂੰ ਕੋਟਕਪੂਰੇ ਦੇ ਉਹੀ ਬੱਤੀਆਂ ਵਾਲੇ ਚੌਂਕ ਦੇ ਵਿੱਚ ਲਾਹਨਤ ਦਿਹਾੜਾ ਮਨਾਇਆ ਜਾ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੇ ਨਾਲ Giani Harpreet Singh ਜੀ ਨੇ। ਤਾਂ ਅੱਜ ਉਹ ਕੋਟਕਪੂਰੇ ਲਾਹਨਤ ਦਿਹਾੜੇ ਤੇ ਚੌਦਾਂ ਅਕਤੂਬਰ ਨੂੰ ਇੱਥੇ ਪਹੁੰਚੇ ਨੇ। ਤੇ ਬਾਬਾ ਜੀ, ਅੱਜ ਤੁਸੀਂ ਪਹੁੰਚੇ ਹੋ ਇੱਥੇ, ਅ, ਜਿਹੜਾ ਲਾਹਨਤ ਦਿਹਾੜਾ ਮਨਾਇਆ ਜਾ ਰਿਹਾ ਚੌਦਾਂ ਅਕਤੂਬਰ ਨੂੰ, ਇਹਦੇ ਬਾਰੇ ਕੀ ਕਹੋਗੇ? ਕਿਉਂਕਿ ਹਜੇ ਤੱਕ Insaaf ਮਿਲਿਆ ਨਹੀਂ, ਕੀ ਉਮੀਦ ਹੈ ਸਰਕਾਰਾਂ ਤੋਂ Insaaf ਮਿਲੂਗਾ?
Insaaf ਨਹੀਂ ਮਿਲਿਆ, ਇਸੇ ਕਰਕੇ ਲਾਹਨਤ ਪਾਉਣ ਵਾਸਤੇ ਅਸੀਂ ਇਕੱਠੇ ਹੋਏ ਹਾਂ ਜੀ।
ਤੇ ਕੋਈ ਐਕਸ਼ਨ ਕਮੇਟੀ ਦੀ ਕੋਈ ਹੋ ਰਹੀ ਹੈ ਕੋਈ?
ਅਸੀਂ ਅਸੀਂ ਸੋਚਿਆ ਵੀ ਅਕਾਲ ਪੁਰਖ, ਗੁਰੂ ਤੇ ਤੀਜੇ ਸਾਡੇ ਲਈ ਸੰਗਤ ਬਹੁਤ ਵੱਡੀ ਹੈ।
ਹਾਂਜੀ।
ਅਸੀਂ ਚਾਹੁੰਦੇ ਹਾਂ ਕਿ ਸਾਰੇ ਜਿਹੜੇ ਘਟਨਾਕ੍ਰਮ ਵਾਪਰਿਆ ਪਿਛਲੇ ਬੇਅਦਬੀਆਂ ਦਾ ਦੌਰ ਜਦੋਂ ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋਇਆ ਸਾਰਾ, ਅਸੀਂ ਚਾਹੁੰਦੇ ਹਾਂ ਕਿ ਉਹਦਾ ਇੱਕ ਦਸਤਾਵੇਜ਼, ਜਿਹਨੂੰ White Paper ਅਸੀਂ ਨਾਮ ਦੇ ਕੇ ਜਾਂ ਕੋਈ ਹੋਰ ਨਾਮ ਦੇ ਕੇ ਜਾਰੀ ਕਰੀਏ, ਪੰਥ ਦੀ ਕਚਹਿਰੀ 'ਚ ਜਾਈਏ ਕਿ ਇਹਨਾਂ ਨੇ ਸਾਡੇ ਨਾਲ ਕੀ ਕੀਤਾ ਹੈਗਾ, ਕਿੱਥੇ ਕਿੱਥੇ ਬੇਅਦਬੀਆਂ ਕਰਨ ਵਾਲੇ ਦੋਸ਼ੀਆਂ ਦੀ ਇਹਨਾਂ ਨੇ ਸਰਕਾਰਾਂ ਨੇ, ਲੀਡਰਾਂ ਨੇ ਪੁਸ਼ਤ ਪਨਾਹੀ ਕੀਤੀ ਹੈ, ਚਾਹੇ ਉਹ Akali Dal ਦੇ ਸੀ, ਚਾਹੇ ਉਹ Congress ਦੇ, ਚਾਹੇ ਉਹ ਝਾੜੂ ਦਲ ਦੇ ਸੀ, ਤੇ ਇਹਨਾਂ ਨੂੰ ਅਸੀਂ ਨੰਗਿਆਂ ਕਰੀਏ।
ਜਿਹੜੇ ਦੋਸ਼ੀਆਂ ਦਾ ਨਾਮ ਆਉਂਦਾ ਹੈ Beadbi Kand ਦੇ ਵਿੱਚ, ਉਹਨਾਂ ਨੂੰ ਤਾਂ ਹਰ ਤੀਜੇ ਮਹੀਨੇ ਪੇਰੋਲ ਤੇ ਆ ਰਹੇ ਨੇ ਬਾਹਰ, ਤੇ ਫਿਰ ਵੀ ਆਪਣੀ ਸਿੱਖ ਸੰਗਤ ਜਿਹੜੀ ਉਹ ਉਮੀਦ ਲਾਈ ਬੈਠੀ ਹੈ ਵੀ ਸ਼ਾਇਦ ਸਾਨੂੰ ਸਰਕਾਰਾਂ ਸਾਨੂੰ Insaaf ਦਿਵਾਉਣਗੀਆਂ।
ਬਿਲਕੁਲ ਸਹੀ ਗੱਲ ਹੈ, ਉਹਨੂੰ ਹਰ ਤੀਜੇ ਮਹੀਨੇ ਉਹ Sodhi Sadh ਨੂੰ ਜਿਹੜੀ ਹੈ ਪਰੋਲ ਦੇ ਦਿੱਤੀ ਜਾਂਦੀ ਹੈ, ਤੇ ਇਹਦੇ ਰਾਜਨੀਤਿਕ ਕਾਰਨ ਹੈ ਜੀ। ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਵੋਟ ਬੈਂਕ ਜਿਹੜਾ ਹੈਗਾ ਉਹਨੂੰ ਇਹ ਹਥਿਆਉਣ ਦੇ ਚੱਕਰ ਦੇ ਵਿੱਚ ਜਿਹੜਾ ਹੈਗਾ ਇਹ ਉਹਨੂੰ ਸਹੂਲਤਾਂ ਦਿੰਦੇ ਨੇ ਜੀ। ਤੇ ਜੇ ਵੋਟ ਦੇ ਚੱਕਰ ਦੇ ਵਿੱਚ ਅਪਰਾਧੀਆਂ ਨੂੰ ਸਹੂਲਤਾਂ ਦਿਆਂਗੇ ਤੇ ਭਾਰਤ ਦੇ ਵਿੱਚੋਂ ਅਪਰਾਧ ਖਤਮ ਹੋਏਗਾ, ਇਹ ਭੁੱਲ ਜਾਣ ਜੀ।
ਤਿੰਨ ਸਰਕਾਰਾਂ ਬਦਲ ਗਈਆਂ, ਚਾਰ ਮੁੱਖ ਮੰਤਰੀ ਬਦਲ ਗਏ। ਜਿਹੜੀ ਇਹ ਸਰਕਾਰ ਆਈ ਸੀ ਇਹ ਵੀ ਕਹਿੰਦੀ ਸੀ ਕਿ ਚੌਵੀ ਘੰਟਿਆਂ 'ਚ ਅਸੀਂ Insaaf ਦੇਵਾਂਗੇ, ਤੇ ਹਜੇ ਵੀ ਡੇਢ ਸਾਲ ਪਿਆ। ਕੋਈ ਇਹਨਾਂ ਨੂੰ ਤੁਸੀਂ ਸੰਦੇਸ਼ ਦੇਣਾ ਚਾਹੋਗੇ ਹਜੇ ਤੱਕ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਸਿੰਘ ਮਾਨ?
ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੇ ਦਿੱਲੀ ਦੇ ਜਿਹੜੇ ਸੀਗੇ ਕੇਜਰੀਵਾਲ ਵਰਗੇ, ਉਹਨਾਂ ਨੇ ਕਿਹਾ ਸੀ ਚੌਵੀ ਘੰਟਿਆਂ 'ਚ Insaaf ਦੇਵਾਂਗੇ, ਡਰੱਗ ਅਸੀਂ ਖਤਮ ਕਰਾਂਗੇ, ਨਸ਼ੇ ਅਸੀਂ ਖਤਮ ਕਰਾਂਗੇ, ਬੇਈਮਾਨੀ ਅਸੀਂ ਖਤਮ ਕਰਾਂਗੇ। ਮੈਂ ਮੀਡੀਆ ਰਾਹੀਂ ਪੁੱਛਦਾ ਕਿ ਬੇਈਮਾਨੀ ਖਤਮ ਹੋ ਗਈ, ਕੀ ਕਰਪਸ਼ਨ ਖਤਮ ਹੋ ਗਈ, ਕੀ ਡਰੱਗ ਖਤਮ ਹੋ ਗਿਆ, ਕੀ ਬੇਅਦਬੀਆਂ ਦਾ Insaaf ਮਿਲ ਗਿਆ? ਬਿਲਕੁਲ ਨਹੀਂ ਮਿਲਿਆ। ਇਹ ਝੂਠੇ ਵਾਅਦੇ ਕਰਕੇ ਸਰਕਾਰ ਦੇ ਵਿੱਚ ਆਏ ਆ, ਲੋਕਾਂ ਨੂੰ ਗੁੰਮਰਾਹ ਕਰਕੇ ਆਏ ਆ ਕਿ ਅਸੀਂ ਤਬਦੀਲੀ ਲਿਆਵਾਂਗੇ, ਅਸੀਂ ਪਰਿਵਰਤਨ ਕਰਾਂਗੇ, ਅਸੀਂ ਬਦਲਾਅ ਕਰਾਂਗੇ। ਕੋਈ ਬਦਲਾਅ ਨਹੀਂ ਹੋਇਆ, ਸਗੋਂ ਹੋਰ ਬੇੜਾ ਗਰਕ ਹੋਇਆ।
ਸ਼ੁਕਰੀਆ ਸਮਾਂ ਦੇਣ ਲਈ। ਤਾਂ ਇਹ ਸਨ ਸਾਡੇ ਨਾਲ Giani Harpreet Singh ਜੀ, ਜੋ ਇੱਥੇ ਜਿਹੜਾ ਲਾਹਨਤ ਦਿਹਾੜਾ ਮਨਾਇਆ ਜਾ ਰਿਹਾ ਹੈਗਾ ਕੋਟਕਪੂਰਾ ਚੌਂਕ, ਬੱਤੀਆਂ ਵਾਲੇ ਚੌਂਕ ਦੇ ਵਿੱਚ ਚੌਦਾਂ ਅਕਤੂਬਰ ਨੂੰ, ਤਾਂ ਉੱਥੇ ਖਾਸ ਤੌਰ ਤੇ ਪਹੁੰਚੇ ਸੀ। ਤੁਸੀਂ ਦੇਖ ਰਹੇ ਸੀ Pro Prime News, ਜੁੜੇ ਰਹੋ ਸਾਡੇ ਨਾਲ ਹੋਰ ਖਬਰਾਂ ਲਈ। ਸ਼ੁਕਰੀਆ।